ਦੋਸਤਾਂ ਦੇ ਨਾਲ।
ਪਤਾ ਇਹ ਲੱਗਾ ਹੈਗਾ ਕਿ ਉਹਦੀ ਲੋਕੇਸ਼ਨ ਤੇ ਉਹਦੇ ਕੰਟੈਂਟਸ ਦੇ ਆਧਾਰ ਤੇ Faridkot ਪੁਲਿਸ ਨੇ ਅਮਿਤ ਢੀਂਗੜੇ ਨੂੰ ਗ੍ਰਿਫਤਾਰ ਕਰ ਲਿਆ, ਜਿਹਨੇ ਐਸ ਬੀ ਆਈ ਦੇ ਵਿੱਚ ਸਾਦਿਕ ਬ੍ਰਾਂਚ ਲਗਭਗ ਪੰਜਾਹ ਕਰੋੜ ਰੁਪਏ ਦਾ ਘਪਲਾ ਕੀਤਾ ਸੀ। ਪਹਿਲਾਂ ਇਸ ਮੰਨਿਆ ਜਾ ਰਿਹਾ ਸੀ ਕਿ ਸ਼ਾਇਦ ਇਹ ਦੇਸ਼ ਤੋਂ ਬਾਹਰ ਭੱਜ ਗਿਆ, ਪਰ ਜਿਹੜੇ ਪੁਲਿਸ ਸੋਰਸ ਇਹ ਕਹਿ ਰਹੇ ਸੀ ਉਹਦੇ ਕੋਲੇ ਪਾਸਪੋਰਟ ਨਹੀਂ ਹੈਗਾ ਤੇ ਉਹ ਦੇਸ਼ ਦੇ ਵਿੱਚ ਹੀ ਕਿਤੇ ਲੁਕਿਆ ਹੋਇਆ। ਰੁਪਿੰਦਰ ਕੌਰ ਨੇ ਖੁਦ ਜਾਂ ਉਸਦੇ ਪਤੀ ਅਮਿਤ ਢੀਂਗੜੇ ਨੇ ਖਾਤੇ ਦੇ ਵਿੱਚ ਤਿੰਨ ਕਰੋੜ ਰੁਪਏ ਦਾ ਲੈਣ ਦੇਣ ਕੀਤਾ ਸੀ ਪਿਛਲੇ ਕੁਝ ਸਮੇਂ 'ਚ। ਤਾਂ ਇਹ ਸ਼ੱਕ ਦੇ ਆਧਾਰ ਤੇ ਜਿਹੜਾ ਪੁਲਿਸ ਨੇ ਉਹਦੀ ਵਾਈਫ ਰੁਪਿੰਦਰ ਕੌਰ ਨੂੰ ਅਰੈਸਟ ਕਰ ਲਿਆ ਸੀ, ਜਿਹੜੀ ਦੋ ਦਿਨ ਪੁਲਿਸ ਰਿਮਾਂਡ ਤੇ ਵੀ ਰਹੀ ਹੈਗੀ ਹੈ। ਸੋਮਵਾਰ ਉਹਨੇ ਇਲਾਕਾ ਮੈਜਿਸਟ੍ਰੇਟ ਦੀ ਅਦਾਲਤ 'ਚ ਆਪਦੀ ਜ਼ਮਾਨਤ ਮੰਗੀ ਸੀ ਔਰ ਜ਼ਮਾਨਤ ਰੱਦ ਕਰਨ ਤੋਂ ਚੌਵੀ ਘੰਟੇ ਬਾਅਦ ਜਿਹੜਾ ਹੈਗਾ ਮੁੱਖ ਮੁਲਜ਼ਮ ਵੀ ਫੜਿਆ ਗਿਆ ਹੈਗਾ ਔਰ ਐਸ ਬੀ ਆਈ ਬ੍ਰਾਂਚ ਦੇ ਜਿਹੜੇ ਉੱਚ ਅਧਿਕਾਰੀ ਉਹਨਾਂ ਨੇ ਇਸ ਗ੍ਰਿਫਤਾਰੀ ਤੋਂ ਬਾਅਦ ਵੱਡੀ ਰਾਹਤ ਲਈ ਹੈ ਕਿ ਹਰ ਬੰਦੇ ਦਾ ਇਹ ਕਲੇਮ ਸੀ ਕਿ ਉਹਨੇ ਬੈਂਕ ਦੇ ਵਿੱਚ ਪੈਸੇ ਦਿੱਤੇ ਆ। ਹੁਣ ਜਿਹੜਾ ਅਮਿਤ ਢੀਂਗੜਾ ਅਰੈਸਟ ਹੋ ਗਿਆ, ਇਹਦੇ ਨਾਲ ਘੱਟੋ ਘੱਟ ਇਹ ਗੱਲ ਕਲੀਅਰ ਹੋ ਜਾਊਗੀ ਕਿ ਜਿਹੜਾ ਇੰਨਾ ਪੈਸਾ ਲੋਕਾਂ ਦਾ ਸੀ, ਜੇ ਉਹ ਬੈਂਕ ਦੇ ਵਿੱਚ ਨਹੀਂ ਹੈਗਾ ਤਾਂ ਫਿਰ ਉਹ ਪੈਸਾ ਗਿਆ ਕਿੱਥੇ ਹੈਗਾ। ਔਰ ਅੱਜ ਦੇਰ ਰਾਤ ਉਹਨੂੰ Faridkot ਲਿਆਂਦਾ ਜਾਊਗਾ ਔਰ ਸਵੇਰੇ ਇਲਾਕਾ ਮੈਜਿਸਟ੍ਰੇਟ ਦੀ ਅਦਾਲਤ ਵਿੱਚ ਪੇਸ਼ ਕਰਕੇ ਉਹਦਾ ਪੁਲਿਸ ਰਿਮਾਂਡ ਹਾਸਲ ਕਰਨ ਲਈ ਜੱਜ ਨੂੰ ਅਰਜ਼ੀ ਦਿੱਤੀ ਜਾਊਗੀ। ਸਰ
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਸਾਦਿਕ ਦੀ ਸਟੇਟ ਬੈਂਕ ਆਫ ਇੰਡੀਆ ਵਿੱਚੋਂ ਪੰਜਾਹ ਕਰੋੜ ਰੁਪਏ ਦੇ ਕਰੀਬ ਦਾ ਘਪਲਾ ਕਰਕੇ ਫਰਾਰ ਹੋਏ ਬੈਂਕ ਅਧਿਕਾਰੀ ਅਮਿਤ ਧਿੰਗੜਾ ਆਖਰ Faridkot ਪੁਲਿਸ ਦੇ ਅੜਿੱਕੇ ਆ ਗਏ। ਹਾਲਾਂਕਿ ਇਸ ਮਾਮਲੇ ਵਿੱਚ ਕੋਈ ਵੀ ਪੁਲਿਸ ਅਧਿਕਾਰੀ ਕੁਝ ਦੱਸਣ ਨੂੰ ਤਾਂ ਤਿਆਰ ਨਹੀਂ, ਪਰ ਇਸ ਦੀ ਗ੍ਰਿਫਤਾਰੀ ਦੀ ਪੁਸ਼ਟੀ ਸਾਡੇ ਸੂਤਰਾਂ ਨੇ ਕਰ ਦਿੱਤੀ ਹੈ। ਇਸ ਬਾਰੇ ਹੋਰ ਜਾਣਕਾਰੀ ਲੈਂਦੇ ਹਾਂ, ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜਸ। ਜਸ ਜੀ, ਪਤਾ ਲੱਗਾ ਹੈ ਕਿ ਅਮਿਤ ਧਿੰਗੜਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਕੀ ਜਾਣਕਾਰੀ ਹੈ ਜੀ ਪੂਰੀ ਇਸ ਬਾਰੇ?
ਹਾਲੀ ਸਾਹਿਬ, ਜਿਹੜਾ ਸਾਦਿਕ ਐਸ ਬੀ ਆਈ ਬ੍ਰਾਂਚ ਦੇ ਵਿੱਚ ਪਿਛਲੇ ਹਫਤੇ ਘਪਲਾ ਹੋਇਆ ਸੀ, ਜਿਹੜਾ ਪੰਜਾਹ ਕਰੋੜ ਦੱਸਿਆ ਜਾ ਰਿਹਾ ਹੈਗਾ ਔਰ ਇਸ ਘਪਲੇ ਤੋਂ ਦੋ ਸੌ ਦੇ ਕਰੀਬ ਲੋਕ ਜਿਹੜੇ ਪੀੜਤ ਦੱਸੇ ਜਾ ਰਹੇ ਸੀ। ਇਹਦਾ ਜਿਹੜਾ ਮੁੱਖ ਮੁਲਜ਼ਮ ਹੈਗਾ ਅਮਿਤ ਢੀਂਗੜਾ, ਜਿਹੜਾ ਬੈਂਕ ਦੇ ਵਿੱਚ ਇਸ ਘਪਲੇ ਦਾ ਮੁੱਖ ਸਾਜ਼ਿਸ਼ ਘਾੜਾ ਮੰਨਿਆ ਜਾਂਦਾ ਹੈ, ਜਿਹੜੀ ਜ਼ਿਲ੍ਹਾ ਪੁਲਿਸ ਨੇ ਉਹਨੂੰ ਆਊਟ ਆਫ ਸਟੇਟ ਪੰਜਾਬ ਤੋਂ ਬਾਹਰੋਂ ਗ੍ਰਿਫਤਾਰੀ ਗ੍ਰਿਫਤਾਰ ਕਰਨ ਦੇ ਵਿੱਚ ਜਿਹੜੀ ਸਫਲਤਾ ਹਾਸਲ ਕਰ ਲਈ ਹੈ। ਪਤਾ ਇਹ ਲੱਗਾ ਹੈਗਾ ਕਿ ਉਹਦੀ ਲੋਕੇਸ਼ਨ ਤੇ ਉਹਦੇ ਕੰਟੈਂਟਸ ਦੇ ਆਧਾਰ ਤੇ Faridkot ਪੁਲਿਸ ਨੇ ਅਮਿਤ ਢੀਂਗੜੇ ਨੂੰ ਗ੍ਰਿਫਤਾਰ ਕਰ ਲਿਆ, ਜਿਹਨੇ ਐਸ ਬੀ ਆਈ ਦੇ ਵਿੱਚ ਸਾਦਿਕ ਬ੍ਰਾਂਚ ਲਗਭਗ ਪੰਜਾਹ ਕਰੋੜ ਰੁਪਏ ਦਾ ਘਪਲਾ ਕੀਤਾ ਸੀ ਔਰ ਇਹਦੀ ਗ੍ਰਿਫਤਾਰੀ ਦੀ ਮਤਲਬ ਲਗਭਗ ਪੁਸ਼ਟੀ ਹੋ ਚੁੱਕੀ ਹੈ ਔਰ ਇਹਨੂੰ ਕੱਲ੍ਹ ਨੂੰ Faridkot ਦੀ ਅਦਾਲਤ ਵਿੱਚ ਪੇਸ਼ ਕੀਤਾ ਜਾਣਾ ਹੈਗਾ। ਪਹਿਲਾਂ ਇਸ ਮੰਨਿਆ ਜਾ ਰਿਹਾ ਸੀ ਕਿ ਸ਼ਾਇਦ ਇਹ ਦੇਸ਼ ਤੋਂ ਬਾਹਰ ਭੱਜ ਗਿਆ, ਪਰ ਜਿਹੜੇ ਪੁਲਿਸ ਸੋਰਸ ਇਹ ਕਹਿ ਰਹੇ ਸੀ ਉਹਦੇ ਕੋਲੇ ਪਾਸਪੋਰਟ ਨਹੀਂ ਹੈਗਾ ਤੇ ਉਹ ਦੇਸ਼ ਦੇ ਵਿੱਚ ਹੀ ਕਿਤੇ ਲੁਕਿਆ ਹੋਇਆ। ਉਹਦੀ ਫੋਨ ਲੋਕੇਸ਼ਨ ਜਾਂ ਜਿਹੜੀਆਂ ਉਹਨਾਂ ਨੇ ਪਿਛਲੇ ਸਮੇਂ 'ਚ ਕਾਲਾਂ ਕੀਤੀਆਂ ਸੀ ਜਾਂ ਉਹਨਾਂ ਦੇ ਜਿਹੜੇ ਨੀਅਰ ਡੀਅਰ ਹੈਗੇ ਸੀ, ਜਿਹੜੇ ਉਹਨਾਂ ਨੂੰ ਫੋਨ ਆਏ ਆ ਤੇ ਜਿਹੜਾ ਪੁਲਿਸ ਦਾ ਟੈਕਨੀਕਲ ਵਿੰਗ ਸੀ ਉਹਦੀ ਮਦਦ ਤੇ ਮਿਹਨਤ ਸਦਕਾ ਜਿਹੜਾ ਹੈਗਾ ਅਮਿਤ ਢੀਂਗੜਾ ਪੁਲਿਸ ਦੇ ਸਕੰਜੇ ਦੇ ਵਿੱਚ ਆ ਗਿਆ ਹੈਗਾ।
ਇਹ ਵੀ ਪਤਾ ਲੱਗਾ ਕਿ ਇਹਦੀ ਘਰ ਵਾਲੀ ਵੀ ਗ੍ਰਿਫਤਾਰ ਕੀਤੀ, ਉਹਨੇ ਜ਼ਮਾਨਤ ਲਾਈ ਹੋਈ ਸੀ।
ਹਾਲੀ ਸਾਹਿਬ, ਉਹਦੇ 'ਚ ਇਹ ਆ ਕਿ ਇਹਦੀ ਜਿਹੜੀ ਘਰ ਵਾਲੀ ਰੁਪਿੰਦਰ ਕੌਰ, ਇਹਦਾ ਵੀ ਐਸ ਬੀ ਆਈ ਦੇ ਵਿੱਚ ਖਾਤਾ ਸੀ ਔਰ ਇਹ ਕਲੇਮ ਕੀਤਾ ਜਾ ਰਿਹਾ ਹੈਗਾ ਕਿ ਰੁਪਿੰਦਰ ਕੌਰ ਨੇ ਖੁਦ ਜਾਂ ਉਸਦੇ ਪਤੀ ਅਮਿਤ ਢੀਂਗੜੇ ਨੇ ਖਾਤੇ ਦੇ ਵਿੱਚ ਤਿੰਨ ਕਰੋੜ ਰੁਪਏ ਦਾ ਲੈਣ ਦੇਣ ਕੀਤਾ ਸੀ ਪਿਛਲੇ ਕੁਝ ਸਮੇਂ 'ਚ। ਤਾਂ ਇਹ ਸ਼ੱਕ ਦੇ ਆਧਾਰ ਤੇ ਜਿਹੜਾ ਪੁਲਿਸ ਨੇ ਉਹਦੀ ਵਾਈਫ ਰੁਪਿੰਦਰ ਕੌਰ ਨੂੰ ਅਰੈਸਟ ਕਰ ਲਿਆ ਸੀ, ਜਿਹੜੀ ਦੋ ਦਿਨ ਪੁਲਿਸ ਰਿਮਾਂਡ ਤੇ ਵੀ ਰਹੀ ਹੈਗੀ ਹੈ। ਸੋਮਵਾਰ ਉਹਨੇ ਇਲਾਕਾ ਮੈਜਿਸਟ੍ਰੇਟ ਦੀ ਅਦਾਲਤ 'ਚ ਆਪਦੀ ਜ਼ਮਾਨਤ ਮੰਗੀ ਸੀ, ਪਰ ਅਦਾਲਤ ਨੇ ਉਹਦੀ ਜ਼ਮਾਨਤ ਅਰਜ਼ੀ ਜਿਹੜੀ ਉਹ ਕੱਲ ਰੱਦ ਕਰਤੀ ਸੀ ਔਰ ਜ਼ਮਾਨਤ ਰੱਦ ਕਰਨ ਤੋਂ ਚੌਵੀ ਘੰਟੇ ਬਾਅਦ ਜਿਹੜਾ ਹੈਗਾ ਮੁੱਖ ਮੁਲਜ਼ਮ ਵੀ ਫੜਿਆ ਗਿਆ ਹੈਗਾ। ਔਰ ਐਸ ਬੀ ਆਈ ਬ੍ਰਾਂਚ ਦੇ ਜਿਹੜੇ ਉੱਚ ਅਧਿਕਾਰੀ ਉਹਨਾਂ ਨੇ ਇਸ ਗ੍ਰਿਫਤਾਰੀ ਤੋਂ ਬਾਅਦ ਵੱਡੀ ਰਾਹਤ ਲਈ ਹੈ, ਕਿਉਂਕਿ ਬੈਂਕ ਨੂੰ ਹਜੇ ਤੱਕ ਇਹ ਨਹੀਂ ਸੀ ਪਤਾ ਲੱਗ ਰਿਹਾ ਕਿ ਅਸਲ 'ਚ ਠੱਗੀ ਵੱਜੀ ਕਿੰਨੇ ਦੀ ਹੈਗੀ ਹੈ ਤੇ ਜਿਹੜੇ ਉਹਨਾਂ ਕੋਲ ਦੋ ਸੌ ਸ਼ਿਕਾਇਤਾਂ ਆਈਆਂ ਹੈਗੀਆਂ ਉਹਨਾਂ ਨੂੰ ਕਿਵੇਂ ਨਿਪਟਾਰਾ ਕਰਨਾ ਹੈਗਾ, ਕਿਉਂਕਿ ਹਰ ਬੰਦੇ ਦਾ ਇਹ ਕਲੇਮ ਸੀ ਕਿ ਉਹਨੇ ਬੈਂਕ ਦੇ ਵਿੱਚ ਪੈਸੇ ਦਿੱਤੇ ਆ।
ਜੀ।
ਹੁਣ ਜਿਹੜਾ ਅਮਿਤ ਢਿੰਗੜਾ ਅਰੈਸਟ ਹੋ ਗਿਆ, ਇਹਦੇ ਨਾਲ ਘੱਟੋ ਘੱਟ ਇਹ ਗੱਲ ਕਲੀਅਰ ਹੋ ਜਾਊਗੀ ਕਿ ਜਿਹੜਾ ਇੰਨਾ ਪੈਸਾ ਲੋਕਾਂ ਦਾ ਸੀ, ਜੇ ਉਹ ਬੈਂਕ ਦੇ ਵਿੱਚ ਨਹੀਂ ਹੈਗਾ ਤਾਂ ਫਿਰ ਉਹ ਪੈਸਾ ਗਿਆ ਕਿੱਥੇ ਹੈਗਾ।
ਜੀ। ਜੀ।
ਦੂਜੀ ਗੱਲ, ਰੁਪਿੰਦਰ ਕੌਰ ਲਈ ਸ਼ਾਇਦ ਇਹ ਰਾਹਤ ਦੀ ਗੱਲ ਵੀ ਹੋ ਸਕਦੀ ਹੈ ਕਿ ਇੰਟਰੋਗੇਸ਼ਨ 'ਚ ਸਾਹਮਣੇ ਆਵੇ ਕਿ ਉਹਨੇ ਕਿਸ ਤਰ੍ਹਾਂ ਦੀਆਂ ਧਾਂਦਲੀਆਂ ਕੀਤੀਆਂ, ਕਿ ਉਹਦੀ ਵਾਈਫ ਦਾ ਕੋਈ ਇਹਦੇ ਵਿੱਚ ਸਬੰਧ ਹੈਗਾ ਸੀ ਜਾਂ ਨਹੀਂ ਹੈਗਾ ਸੀ।
ਜੀ।
ਇੱਕ ਜਿਹੜੀ ਹੋਰ ਬੈਂਕ ਨੂੰ ਜਿਹੜੀ ਹੈ, ਕਿਉਂਕਿ ਬੈਂਕ ਨੇ ਆਪਦੀ ਬ੍ਰਾਂਚ ਦਾ ਸਾਰਾ ਸਟਾਫ ਜਿਹੜਾ ਹੈਗਾ ਉਹ ਟ੍ਰਾਂਸਫਰ ਕਰਤਾ ਹੈਗਾ ਆਊਟ ਆਫ ਸਟੇਟ, ਤੇ ਦੋ ਆਪਦੇ ਮੁਲਾਜ਼ਮ ਜਿਹੜੇ ਅਮਨਦੀਪ ਸਿੰਘ ਤੇ ਅਮਿਤ ਢਿੰਗੜਾ, ਇਹਨਾਂ ਨੂੰ ਸਸਪੈਂਡ ਕਰਤਾ ਸੀ।
ਜੀ।
ਹੁਣ ਇਹਦੇ ਨਾਲ ਇੱਕ ਗੱਲ ਤਾਂ ਇਹ ਕਲੀਅਰ ਹੋ ਜੂਗੀ ਕਿ ਬੈਂਕ ਦੇ ਕਿਹੜੇ-ਕਿਹੜੇ ਅਧਿਕਾਰੀ ਤੇ ਮੁਲਾਜ਼ਮ ਇਸ ਘਪਲੇ ਦੇ ਵਿੱਚ ਸ਼ਾਮਲ ਸੀ ਤੇ ਇਹਨੇ ਕਿਸ ਤਰੀਕੇ ਨਾਲ ਇੰਨਾ ਇੰਨੀ ਵੱਡੀ ਰਕਮ ਲੋਕਾਂ ਤੋਂ ਲਈ ਤੇ ਬੈਂਕ ਦੇ ਵਿੱਚ ਜਮ੍ਹਾਂ ਨਹੀਂ ਕਰਾਈ। ਪਰ ਹਾਲੀ ਸਾਹਿਬ, ਇੱਕ ਗੱਲ ਇਹਦੇ ਵਿੱਚ ਹੋਰ ਬਹੁਤ ਕਲੀਅਰ ਹੋ ਗਈ ਕਿ ਜਿਵੇਂ ਇੱਕ ਕੇਸ ਦੇ ਵਿੱਚ ਇਹ ਆਇਆ ਸੀ ਕਿ ਇਹਨੇ ਇੱਕ ਤੋਂ ਪੰਜ ਲੱਖ, ਇੱਕ ਤੋਂ ਚਾਰ ਲੱਖ ਰੁਪਏ ਨਗਦ ਲਏ, ਤਾਂ ਉਹ ਨਗਦ ਬੈਂਕ ਦੇ ਵਿੱਚ ਇਹਨੇ ਰਿਸੀਵ ਤਾਂ ਕਰ ਲਏ, ਪਰ ਬੈਂਕ ਤੋਂ ਬਾਹਰ ਪੈਸੇ ਲੈ ਕੇ ਕਿਵੇਂ ਗਿਆ ਔਰ ਕਿਸੇ ਨੂੰ ਪਤਾ ਕਿਵੇਂ ਨਹੀਂ ਲੱਗਾ, ਇਹਨਾਂ ਗੱਲਾਂ ਦਾ ਵੀ ਜਿਹੜਾ ਹੈਗਾ ਉਹ ਖੁਲਾਸਾ ਹੋਣ ਦੀ ਹੁਣ ਸੰਭਾਵਨਾ ਹੈਗੀ ਸਰ।
ਪੁਲਿਸ ਅਧਿਕਾਰੀਆਂ ਨਾਲ ਕਿਸੇ ਨਾਲ ਗੱਲਬਾਤ ਹੋਈ ਹੋਵੇ ਇਸ ਮਾਮਲੇ ਦੇ ਵਿੱਚ?
ਹਾਲੀ ਸਾਹਿਬ, ਅਮਿਤ ਢਿੰਗੜੇ ਦੀ ਜਿਹੜਾ S B I Sadiq bank fraud ਵਿੱਚ ਘੁਟਾਲਾ ਹੈਗਾ ਸੀ, ਉਹਦੇ ਗ੍ਰਿਫਤਾਰੀ ਬਾਰੇ ਕਿਸੇ ਵੀ ਪੁਲਿਸ ਅਧਿਕਾਰੀ ਨੇ ਸਪਸ਼ਟ ਜਿਹੜੀ ਹੈਗੀ ਆ ਉਹ ਪੁਸ਼ਟੀ ਨਹੀਂ ਕੀਤੀ, ਪਰ ਜਿਹੜੀ Punjab Diary ਜਾਂ ਪੰਜਾਬੀ ਟ੍ਰਿਬਿਊਨ ਦੇ ਸੋਰਸ ਆ ਉਹਨਾਂ ਨੇ ਗੱਲ ਕਲੀਅਰ ਕਰਤੀ ਹੈਗੀ ਹੈ ਕਿ ਅਮਿਤ ਢਿੰਗੜੇ ਨੂੰ ਪੰਜਾਬ ਤੋਂ ਬਾਹਰੋਂ ਗ੍ਰਿਫਤਾਰ ਕਰ ਲਿਆ ਹੈਗਾ ਔਰ ਅੱਜ ਦੇਰ ਰਾਤ ਉਹਨੂੰ Faridkot ਲਿਆਂਦਾ ਜਾਊਗਾ ਔਰ ਸਵੇਰੇ ਇਲਾਕਾ ਮੈਜਿਸਟ੍ਰੇਟ ਦੀ ਅਦਾਲਤ ਵਿੱਚ ਪੇਸ਼ ਕਰਕੇ ਉਹਦਾ ਪੁਲਿਸ ਰਿਮਾਂਡ ਹਾਸਲ ਕਰਨ ਲਈ ਜੱਜ ਨੂੰ ਅਰਜ਼ੀ ਦਿੱਤੀ ਜਾਊਗੀ। ਸਰ, ਪਤਾ ਇਹ ਲੱਗਾ ਹੈਗਾ ਕਿ